ਅੱਜ ਜਿਹੜਾ ਸ਼ਬਦ ਸਤਿਗੁਰਾਂ ਨੇ ਬਖਸ਼ਿਸ਼ ਕੀਤਾ, ਭਾਈ ਸਾਹਿਬ ਨੇ ਜੋ ਗਾਇਨ ਕੀਤਾ, ਮੈਂ ਫਿਰ ਅਰਜ਼ ਕਰਾਂਗਾ, ਉਹਦੇ ਅੱਖਰੀ ਅਰਥ ਰਹਾਉ ਦੀਆਂ ਤੁਕਾਂ ਨੇ, ਸ਼ਬਦ ਹੈ ਦੋ ਪਦੇ ਨੇ ਜੀ। ਜਾ ਕਉ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ, ਆਤਮ ਜਿਣੈ ਸਗਲ ਵਸ ਤਾਕੈ, ਜਾ ਕਾ ਸਤਿਗੁਰ ਪੂਰਾ। ਠਾਕੁਰ ਗਾਈਐ ਆਤਮ ਰੰਗ, ਸਰਨੀ ਪਾਵਨ, ਨਾਮ ਧਿਆਵਨ, ਸਹਿਜ ਸਮਾਵਨ ਸੰਗ। ਰਹਾਉ। ਜਨ ਕੇ ਚਰਨ ਵਸਹਿ ਮੇਰਾ ਹੀਅਰੈ, ਸੰਗ ਪੁਨੀਤਾ ਦੇਹੀ, ਜਨ ਕੀ ਧੂਰ ਦੇਹੋ ਕਿਰਪਾ ਨਿਧ ਨਾਨਕ ਕੈ ਸੁਖ ਏਹੀ। ਇਹ ਅਸੀਂ ਸ਼ਬਦ ਭਾਈ ਸਾਹਿਬ ਤੋਂ ਸੁਣਿਆ। ਇੱਥੇ ਸਤਿਗੁਰਾਂ ਨੇ ਕਿਰਪਾ ਕੀਤੀ। ਇਹ ਸ਼ਬਦ ਦੀ ਸ਼ੁਰੂਆਤ ਹੈ, ਜਾ ਕਉ ਹਰ ਰੰਗ ਲਾਗੋ ਇਸ ਜੁਗ ਮੈਂ। ਗੁਰਮੁਖੋ, ਥੋੜਾ ਜਿਹਾ ਅੱਖਰੀ ਅਰਥਾਂ ਵੱਲ ਧਿਆਨ ਦਿਆ ਜੇ। ਇੱਥੇ ਸ਼ਬਦ ਇਹ ਨਹੀਂ ਕਿ ਮੈਂ ਕੋਈ ਉਚਾਰਨ ਸਿਖਾਣਾ ਹੈ, ਜਾਂ ਕੋ ਪਾਠ ਨਹੀਂ ਕਰਨਾ। ਫਿਰ ਅਰਜ਼ ਹੈ, ਕਈ ਵਾਰੀ ਸੁਭਾਇਕਨ ਨਿਕਲ ਜਾਂਦਾ ਨਾਸਕੀ, ਜਾਂ ਕੋ ਹਰ ਲਾਗੋ। ਨਹੀਂ ਪਿਆਰਿਓ, ਜਿੱਥੇ ਬਿੰਦੀ ਲੱਗ ਜਾਏਗੀ ਇਹ ਅਰਥ ਹੋ ਜਾਣਗੇ ਅਤੇ। ਇੱਥੇ ਸ਼ਬਦ ਦੇ ਜਾ, ਜਾ ਦਾ ਲਫ਼ਜ਼ੀ ਅਰਥ ਹੋਵੇਗਾ ਜਿਸ। ਜਿਵੇਂ ਅਸੀਂ ਜਪਜੀ ਸਾਹਿਬ 'ਚ ਪਾਠ ਕਰਨੇ ਆ, ਜਾ ਕਰਤਾ ਸਿਰਠੀ ਕੋ ਸਾਜੇ ਆਪੇ ਜਾਣੈ ਸੋਈ, ਉੱਥੇ ਵੀ ਜਾ ਦਾ ਅਰਥ ਹੈ ਜਿਸ ਨੇ। ਇੱਥੇ ਅਰਥ ਕਰੀਏ ਜਾ ਕਉ, ਕਉ ਦਾ ਅਰਥ ਹੈ ਨੂੰ, ਕਿਉਂਕਿ ਅੱਜ ਜਿਹੜਾ ਇਹ ਅੱਜ ਦੀ ਪੰਜਾਬੀ ਚ Waheguru ਫਿਰ ਮੇਰਾ ਧਿਆਨ ਉਧਰ ਚਲਾ ਜਾਂਦਾ ਹੈ, ਕਉ ਸ਼ਬਦ ਵਰਤਨੇ ਆ, ਕਉ ਲਫ਼ਜ਼ ਦੀ ਬਹੁਤ ਘੱਟ ਵਰਤੋਂ ਹੁੰਦੀ ਹੈ। ਕੱਕਾ, ਊੜੇ, ਔਂਕੜ ਬਹੁਤ ਘੱਟ ਮਿਲੇਗੀ। ਅੱਜ ਅਸੀਂ ਹੋੜੇ ਨਾਲ ਸਾਰਨੇ ਆ ਕੋ। ਉੱਥੇ ਸਤਿਗੁਰੂ ਨੇ ਫਰਮਾਇਆ ਜਾ ਕਉ, ਇਹਦਾ ਲਫ਼ਜ਼ੀ ਅਰਥ ਹੋ ਗਿਆ ਜਿਸ ਨੂੰ। ਜਾ ਕਉ ਹਰ ਰੰਗ ਲਾਗੋ ਇਸ ਜੁਗ ਮੈਂ, ਇਹਦਾ ਅਰਥ ਜਾ ਕਉ ਜਿਸ ਨੂੰ, ਹਰ ਰੰਗ, ਹਰ ਦਾ ਅਰਥ ਪਰਮੇਸ਼ਵਰ ਪਰਮਾਤਮਾ, ਤੇ ਰੰਗ ਦਾ ਲਫ਼ਜ਼ੀ ਅਰਥ ਇੱਕ ਤਾਂ ਹੈ ਜਿਹੜੇ ਆਪਾਂ ਰੰਗ ਕਹਿੰਦੇ ਆ, ਪੀਲਾ ਨੀਲਾ ਸੱਤ ਰੰਗਾਂ ਦੀ ਗੱਲ ਕਰਨੀ, ਪਰ ਇੱਥੇ ਰੰਗ ਦਾ ਲਫ਼ਜ਼ੀ ਅਰਥ ਹੈ ਜੀ ਪ੍ਰੇਮ। ਗੁਰਮੁਖੋ ਧਿਆਨ ਦਿਆ ਜੇ, ਜਾ ਕਉ ਹਰ ਰੰਗ ਲਾਗੋ ਇਸ ਜੁਗ ਮੈਂ, ਇਸ ਯੁੱਗ ਦਾ ਅਰਥ ਇਸ ਸੰਸਾਰ ਵਿੱਚ, ਇਸ ਸਮੇਂ ਵਿੱਚ। ਫਿਰ ਅਰਜ਼ ਹੈ ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਜਿਸ ਇਨਸਾਨ ਨੂੰ ਇਸ ਸਮੇਂ ਦੇ ਵਿੱਚ, ਇਸ ਯੁੱਗ ਦੇ ਅੰਦਰ, ਇਸ ਸੰਸਾਰ ਦੇ ਵਿੱਚ ਪਰਮੇਸ਼ਵਰ Waheguru ਜੀ ਦੇ ਨਾਮ ਨਾਲ ਪ੍ਰੇਮ ਬਣ ਗਿਆ। ਇੱਥੇ ਰੰਗ ਦਾ ਅਰਥ ਮੈਂ ਕਰ ਰਿਹਾ ਪ੍ਰੇਮ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਜਿਸ ਦਾ ਇਸ ਸਮੇਂ ਵਿੱਚ, ਇਉਂ ਕਹਿ ਲਓ ਜੀ, ਇਸ ਮਨੁੱਖਾ ਜਨਮ ਵਿੱਚ ਜਿਹੜਾ ਵਕਤ ਪਰਮਾਤਮਾ ਨੇ ਦਿੱਤਾ ਹੈ, ਇਸ ਸਮੇਂ ਜਿਹਦਾ ਪ੍ਰੇਮ ਪਰਮਾਤਮਾ ਨਾਲ ਬਣ ਗਿਆ, ਜਿਹਦੀ ਰੱਬ ਨਾਲ ਲੱਗ ਗਈ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ, ਕਿਉਂਕਿ ਨਾਮ ਦਾ ਰੰਗ ਬੁੱਝ ਦਿਲਾਂ ਨੂੰ ਨਹੀਂ ਲੱਗਦਾ। ਸੋ ਕਹੀਅਤ ਹੈ ਸੂਰਾ। ਸੂਰਾ ਦਾ ਲਫ਼ਜ਼ੀ ਅਰਥ ਅਸੀਂ ਸਾਰੇ ਜਾਣਦੇ ਹਾਂ, ਸੂਰਮਾ, ਕਿ ਜਿਸ ਨੂੰ ਇਸ ਜਨਮ ਵਿੱਚ, ਇਸ ਯੁੱਗ ਵਿੱਚ ਪਾਰ ਬ੍ਰਹਮ ਪਰਮੇਸ਼ਵਰ ਦੇ ਨਾਮ ਦਾ ਰੰਗ ਲੱਗ ਗਿਆ ਗੁਰਮੁਖੋ, ਉਹ ਸੂਰਮਾ ਹੈ। ਕਿਉਂ ਸੂਰਮਾ ਹੈ ਜੀ? ਕਿਉਂਕਿ ਉਹਨੇ ਆਪਣੇ ਅੰਦਰ ਨੂੰ ਜਿੱਤ ਲਿਆ। ਅਗਲੀ ਤੁਕ ਹੈ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਐ ਸੂਰਾ ਆਤਮ ਜਿਣੈ। ਆਤਮ ਦਾ ਅਰਥ ਆਤਮਾ ਵੀ ਕੀਤਾ ਜੀ, ਪਰ ਗੁਰਮੁਖੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ 'ਚ ਸ਼ਬਦ ਉਚਾਰਨ ਉਹੀ ਰੱਖਦਾ, ਪਰ ਅਰਥ ਪ੍ਰਕਰਨ ਅਨੁਸਾਰ ਬਦਲ ਜਾਂਦੇ ਨੇ। ਹੁਣ ਇੱਥੇ ਕਈ ਗੁਰਮੁਖਾਂ ਨੇ ਢੁਕਦਾ ਵੀ ਆਤਮ ਦਾ ਅਰਥ ਮਨ ਵੀ ਕੀਤਾ। ਮਨ ਕਿਹੜਾ ਸੂਰਮਾ? ਆਤਮ ਜਿਣੈ, ਜਿਣੈ ਦਾ ਲਫ਼ਜ਼ੀ ਅਰਥ ਜਿੱਤਣਾ। ਮਹਾਰਾਜ ਕਹਿੰਦੇ ਆਤਮ ਜਿਣੈ ਸਗਲ ਵਸ ਤਾ ਕੈ। ਫਿਰ ਮੇਰੀ ਬੇਨਤੀ ਨੂੰ ਤਾਂ ਕੈ ਨਹੀਂ ਪੜ੍ਹਨਾ, ਤਾਂ ਕੈ ਦਾ ਅਰਥ ਹੈ ਤਿਸ ਦੇ, ਕਿ ਜਿਸ ਨੇ ਆਪਣੇ ਅੰਦਰ ਨੂੰ, ਆਪਣੇ ਮਨ ਨੂੰ ਜਿੱਤ ਲਿਆ। ਸਗਲ ਦਾ ਅਰਥ ਹੈ ਸਾਰੀਆਂ, ਵਸ ਦਾ ਅਰਥ ਹੈ ਅਧੀਨ, ਤਾ ਕੈ ਦਾ ਅਰਥ ਹੈ ਉਸ ਦੇ। ਫਿਰ ਅਰਥ ਸੁਣਿਓ, ਆਤਮ ਜਿਣੈ ਸਗਲ ਵਸ ਤਾਕੈ, ਜਿਹਨੇ ਆਪਣੇ ਮਨ ਨੂੰ ਜਿੱਤ ਲਿਆ, ਹਰ ਪਦਾਰਥ ਹਰ ਚੀਜ਼ ਉਹਦੇ ਵਸ ਵਿੱਚ ਆ ਗਈ, ਕਿਉਂਕਿ ਮਨ ਨੂੰ ਜਿੱਤਣ ਵਾਲਾ ਹੀ ਬਹੁਤ ਵੱਡਾ ਸੂਰਮਾ ਹੈ। ਇਸੇ ਨੂੰ ਗੁਰੂ ਜੀ ਨੇ ਕਿਹਾ, ਆਈ ਪੰਥੀ ਸਗਲ ਜਮਾਤੀ ਮਨ ਜੀਤੈ ਜਗਜੀਤ। ਮਨ ਨੂੰ ਜਿੱਤਣਾ, ਬਾਬਾ ਫਰੀਦ ਸਾਹਿਬ ਜੀ ਨੇ ਕਿਹਾ ਸਗਲ ਵਸ ਤਾਕੈ। ਉਹਨਾਂ ਦੇ ਸ਼ਲੋਕ ਹੈ, ਆਪ ਸਵਾਰਹਿ ਮੈਂ ਮਿਲਹਿ। ਇੱਥੇ ਮੈਂ ਹਉਮੈ ਦਾ ਸੂਚਕ ਨਹੀਂ, ਮੈਂ ਦਾ ਅਰਥ ਹੈ ਪਰਮਾਤਮਾ। ਜੇ ਤੂੰ ਆਪਣੇ ਆਪ ਨੂੰ ਸਵਾਰ ਲੈ, ਖੁਦਾ ਰੱਬ ਜੀ ਕਹਿੰਦੇ ਮੈਂ ਤੈਨੂੰ ਮਿਲਾਂਗਾ। ਆਪ ਸਵਾਰੈ ਮੈਂ ਮਿਲੈ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹੇ ਸਭ ਜੱਗ ਤੇਰਾ ਹੋਏ। ਆਤਮ ਜਿਣੈ ਸਗਲ ਵਸ ਤਾਕੈ। ਗੁਰਮੁਖੋ ਮੈਂ ਸੱਚੀ ਲਓ ਜਾਣ ਕੇ ਸ਼ਬਦ ਦੀ ਵਿਚਾਰ ਨੂੰ ਮੁੱਖ ਰੱਖਿਆ, ਅੰਮ੍ਰਿਤ ਵੇਲੇ ਦੇ ਦੀਵਾਨਾਂ ਤੋਂ ਬਾਅਦ ਚਾਹੀਦੀ ਹੈ। ਜੇ ਤੂੰ ਮੇਰਾ ਹੋਏ ਰਹੇ ਸਭ ਜੱਗ ਤੇਰਾ ਹੋਏ। ਸਭ ਤੋਂ ਵੱਡੀ ਗੱਲ, ਬੰਦਾ ਬਾਹਰ ਦੀਆਂ ਜਿੱਤਾਂ ਬੜੀਆਂ ਪ੍ਰਾਪਤ ਕਰ ਲੈਂਦਾ, ਪਰ ਆਪਣੇ ਆਪ ਤੋਂ ਹਾਰ ਜਾਂਦਾ ਹੈ। ਫਿਰ ਇਸ ਨੂੰ ਸੁਣਿਓ, ਮਨ ਨੂੰ ਜਿੱਤਣਾ ਇੰਨਾ ਅਵੈੜਾ ਹੈ, ਇਹ ਗੁਰੂ ਦੀ ਕਿਰਪਾ ਨਾਲ ਹੀ ਜਿੱਤਿਆ ਜਾ ਸਕਦਾ। ਗੁਰਮੁਖੋ ਸ਼ਬਦ ਦੀ ਕਮਾਈ ਨਾਲ। ਇੱਕ ਹੋਰ ਅਰਜ਼ ਦੇਖੋ, ਸਭ ਤੋਂ ਤੇਜ਼ ਆਪਾਂ ਜਦੋਂ ਵੀ ਗੱਲ ਕਹਿੰਦੇ ਹਾਂ, ਮਨ 'ਚ ਕਾਬੂ ਨਹੀਂ ਆਉਂਦਾ, ਮਨ ਭੱਜਦਾ ਪਿਆ।
ਮਨ ਦੀ ਸਪੀਡ ਦਾ ਕੋਈ ਪਾਰਾਵਾਰ ਨਹੀਂ। ਸਭ ਤੋਂ ਤੇਜ਼ ਅੱਜ ਅਸੀਂ ਦੇਖੀਏ, ਸਭ ਤੋਂ ਤੇਜ਼ ਜਿਹੜੀ ਸਪੀਡ ਹੈ ਅੱਜ ਕਿਸੇ ਗੱਡੀ ਦੀ ਨਹੀਂ, ਸਭ ਤੋਂ ਤੇਜ਼ ਰਫ਼ਤਾਰ ਲਾਈਟ ਦੀ ਹੈ ਨਾ, ਰੋਸ਼ਨੀ ਦੀ ਲਾਈਟ ਸਪੀਡ ਸਭ ਤੋਂ ਤੇਜ਼ ਹੈ। ਦੇਖੋ, ਇਹਦੇ ਮੁਕਾਬਲੇ ਜੇ ਕੁਛ ਨਹੀਂ। ਲਾਈਟ ਸਪੀਡ, ਰੋਸ਼ਨੀ ਦੀ ਰਫ਼ਤਾਰ ਸਭ ਤੋਂ ਤੇਜ਼ ਹੈ। ਪਰ ਗੁਰਮੁਖੋ, ਜੇ ਗੁਰਬਾਣੀ ਦੇ ਦਰਸ਼ਨ ਕਰੀਏ ਤੇ ਲਾਈਟ ਸਪੀਡ ਨਾਲੋਂ, ਰੋਸ਼ਨੀ ਦੀ ਰਫ਼ਤਾਰ ਨਾਲੋਂ ਤੇਜ਼ ਸਾਡਾ ਮਨ ਦਾ ਫੁਰਨਾ ਹੈ। ਮਨ ਜਿਹੜਾ ਉਹਦੇ ਸਾਹਮਣੇ ਰੋਸ਼ਨੀ ਦੀ ਰਫ਼ਤਾਰ ਕੀ ਜੀ? ਲਾਈਟ ਸਪੀਡ ਤੇਜ਼ ਹੈ, ਪਰ ਉਸ ਤੋਂ ਜ਼ਿਆਦਾ ਤਾਕਤ ਤੇਜ਼ ਜਿਹੜਾ ਹੈ ਉਹ ਸਾਡਾ ਮਨ ਹੈ। ਤੇ ਮਨ ਨੂੰ ਕੌਣ ਪਕੜੂਗਾ? ਮਨ ਤੋਂ ਜਿਹੜਾ ਜ਼ਿਆਦਾ ਤੇਜ਼ ਹੈ, ਜਿਹਦਾ ਕੋਈ ਪਾਰਾਵਾਰ ਨਹੀਂ, ਉਹ ਗੁਰੂ ਕਾ ਸ਼ਬਦ ਹੈ, ਕਿਉਂਕਿ ਭੱਜਦੇ ਹੋਏ ਮਨ ਨੂੰ ਕੇਵਲ ਸ਼ਬਦ ਹੀ ਕਾਬੂ ਕਰ ਸਕਦਾ ਹੈ। ਮਹਾਰਾਜ ਨੇ ਭਾਵੇਂ ਚਲੋ ਉਹ ਇਹ ਭੱਟ ਚਾਂਦ ਦੇ ਬੋਲ ਨੇ, ਮੈਂ ਅਰਜ਼ ਕੀਤੀ ਆਤਮ ਜਿਣੈ, ਆਪਣੇ ਅੰਦਰ ਨੂੰ ਜਿੱਤਣਾ, ਮਨ ਨੂੰ ਜਿੱਤ ਲੈਣਾ। ਬੜੇ ਪਿਆਰੇ ਬਚਨ ਨੇ, ਅਸੀਂ ਅਕਸਰ ਪੜ੍ਹਦੇ ਹਾਂ। ਇਹ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ, ਗੁਰੂ ਤੇਗ ਬਹਾਦਰ ਸਾਹਿਬ ਨਾਲ ਸੰਬੰਧਿਤ ਨੇ। ਚਿਤ ਚਰਨ ਕਮਲ ਕਾ ਆਸਰਾ, ਚਿਤ ਚਰਨ ਕਮਲ ਸੰਗ ਜੋੜੀਐ, ਮਨ ਲੋਚੈ ਬੁਰਿਆਈਆਂ ਆਤਮ ਜਿਣੈ, ਮਨ ਲੋਚੈ ਬੁਰਿਆਈਆਂ ਗੁਰ ਸ਼ਬਦੀ ਇਹ ਮਨ ਹੋੜੀਐ। ਗੁਰਮੁਖੋ ਸ਼ਬਦ, ਫਿਰ ਮੇਰੀ ਬੇਨਤੀ, ਜਿਹੜੇ ਗੁਰਮੁਖ ਨਾਮ ਦਾ ਅਭਿਆਸ ਕਰਦੇ ਆ, ਜਦੋਂ ਸ਼ਬਦ ਵਰਤਦਾ ਹੈ, ਸ਼ਬਦ ਦਾ ਅਭਿਆਸ ਇਸ ਮਨ ਨੂੰ ਘੁੱਟ ਕੇ ਬੰਨ੍ਹ ਦਿੰਦਾ ਹੈ। ਭੂਲਾ ਮਨ ਸਭ ਦਾ ਗੁਰ ਸ਼ਬਦੀ। ਗੁਰੂ ਜੀ ਨੇ ਕਿਹਾ ਸੂਰਮਾ ਕੇਵਲ ਬਾਹਰ ਦਾ ਨਹੀਂ, ਸੂਰਮਾ ਉਹ ਵੇ ਜਿਹਨੇ ਆਪਣੇ ਮਨ ਨੂੰ ਜਿੱਤਿਆ, ਜਿਹਨੂੰ ਆਪ ਜੀ ਪੜ੍ਹਦੇ ਹੋ, ਧੰਨ ਜੀਉ ਤੇ ਕੋ ਜਗ ਮੈਂ ਮੁਖ ਤੇ ਹਰ ਚਿੱਤ ਮੈਂ ਜੁੱਧ ਵਿਚਾਰੈ, ਦੇਹ ਅਨਿਤ ਨਾ ਨਿਤ ਰਹੈ, ਜਸ ਨਾਵ ਚੜੈ ਭਵ ਸਾਗਰ ਤਾਰੈ। ਉਹ ਸੂਰਮਾ। ਜੇ ਅਸੀਂ ਕੀ ਸਿਰਫ ਬਾਹਰ ਮੁਖੀ ਸੂਰਮਾ, ਪਿਆਰਿਓ ਤਾਂ ਰੋਜ਼ ਸਵਈਆਂ 'ਚ ਪੜ੍ਹਦੇ ਹੋ, ਸੁਧ ਸਿਪਾਹ ਦੁਰੰਤ ਦੁਬਾਸੁ ਸਾਸ ਸੁਨਾ ਦੁਰਜਾਨ ਦਲੈਂਗੇ, ਭਾਰੀ ਗੁਮਾਨ ਭਰੈ ਮਨ ਮੈਂ ਕਰ ਪਰਬਤ ਪੰਖ ਹਲੈ ਨਾ ਹਲੈਂਗੇ, ਤੋਰ ਅਰੀਨ ਮਰੋਰਮ ਵਾਸਨ ਮਾਤੇ ਮਤੰਗਨ ਮਾਨ ਬਲੈਂਗੇ, ਸ੍ਰੀਪਤ ਸ੍ਰੀ ਭਗਵਾਨ ਕਿਰਪਾ ਬਿਨ ਤਿਆਗ ਜਹਾਨ ਨਿਧਾਨ ਚਲੈਂਗੇ। ਫਿਰ ਇਸ ਨੂੰ ਸੁਣਿਓ, ਆਪਾਂ ਅਰਥ ਨਹੀਂ ਯਾਦੇ ਕਰਾਂਗੇ। ਏਡਾ ਵੱਡਾ ਸੂਰਮਾ ਜੇ Waheguru ਜੀ ਦੀ ਕਿਰਪਾ ਤੋਂ ਵਿਰਵਾ ਰਹਿ ਗਿਆ, ਇੱਕ ਦਿਨ ਉਹ ਸੰਸਾਰ ਨੂੰ ਤਿਆਗ ਕੇ ਚਲੇ ਜਾਏਗਾ। ਮੇਰੀ ਅਰਜ਼ ਹੈ, ਜਾ ਕੋ ਹਰ ਰੰਗ ਲਾਗੋ ਇਸ ਯੁਗ ਮੈਂ, ਜਿਸ ਨੂੰ Waheguru ਜੀ ਨਾਲ ਪਿਆਰ ਲੱਗ ਜਾਏ, ਸੋ ਕਹੀਅਤ ਹੈ ਸੂਰਾ, ਉਹ ਸੂਰਮਾ ਹੈ ਆਤਮ ਜਿਣੈ। ਉਹਨੇ ਆਪਣੇ ਮਨ ਨੂੰ ਜਿੱਤ ਲਿਆ ਪ੍ਰਮਾਤਮਾ ਦੇ ਪ੍ਰੇਮ ਨਾਲ, ਕਿਉਂਕਿ ਇਹ ਰੱਬ ਦੀ ਬੰਦਗੀ ਤੋਂ ਬਿਨਾਂ ਜਿੱਤਿਆ ਨਹੀਂ ਜਾਂਦਾ। ਫਿਰ ਸੁਣਿਓ, ਮੈਂ ਅਰਜ਼ ਕਰਾਂਗਾ, ਬਾਹਰ ਮੁਖੀ ਬੰਦਾ ਜਿੱਤ ਆਉਂਦਾ ਜਦੋਂ ਮਾਰ ਖਾਂਦਾ, ਆਪਣੇ ਮਨ ਦੀ ਵਾਸ਼ਨਾ ਤੋਂ ਮਾਰ ਖਾਂਦਾ ਹੈ। ਬੜੇ ਬੜੇ ਬੰਦੇ ਜੀ ਜਿਨ੍ਹਾਂ ਨੇ ਜਗਤ ਨੂੰ ਸੱਚੀ ਮੁੱਚੀ ਜਿੱਤਣ ਦੇ ਸੁਪਨੇ ਲਏ, ਵੱਡੇ ਵੱਡੇ ਲੋਕਾਂ ਨੂੰ ਨੱਥ ਪਾ ਦਿੱਤੀ, ਪਰ ਮਨ ਦੀ ਇੱਕ ਇੱਕ ਕਮਜ਼ੋਰੀ ਨੇ ਉਹਨਾਂ ਬੰਦਿਆਂ ਨੂੰ ਮਿੱਟੀ 'ਚ ਰੋਲ ਕੇ ਰੱਖ ਦਿੱਤਾ।
ਮਨ ਜਿੱਤਣਾ ਸੂਰਮੇ ਦਾ ਕੰਮ ਹੈ, ਨਾਮ ਤੋਂ ਬਿਨਾਂ ਮਨ ਨਹੀਂ ਜਿੱਤਿਆ ਜਾਂਦਾ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਸੂਰਾ, ਆਤਮ ਜਿਣੈ ਸਗਲ ਵਸ ਤਾ ਕੈ ਜਾ ਕਾ ਸਤਿਗੁਰ ਪੂਰਾ। ਇੱਥੇ ਫਿਰ ਅੱਗੇ ਕਿਹਾ ਭਾਈ, ਆਪਣੇ ਆਪ ਰੰਗ ਨਹੀਂ ਲੱਗਦੇ। ਜਿਸ ਦੇ ਸਿਰ ਦੇ ਉੱਪਰ ਸਮਰੱਥ ਪੂਰੇ ਸਤਿਗੁਰੂ ਦੀ ਕਿਰਪਾ ਹੈ, ਉਹ ਮਨ ਨੂੰ ਜਿੱਤ ਸਕਦਾ। ਇਹ ਸੀ ਪਹਿਲੀਆਂ ਦੋ ਤੁਕਾਂ, ਇਹ ਸ਼ਬਦ ਦਾ ਪਹਿਲਾ ਪਦਾ। ਅਗਲੀਆਂ ਦੋ ਤੁਕਾਂ ਰਹਾਉ ਦੀਆਂ ਨੇ, ਜੋ ਭਾਈ ਸਾਹਿਬ ਗਾਇਨ ਕਰਕੇ ਕਹੇ, ਠਾਕੁਰ ਗਾਈਐ ਆਤਮ ਰੰਗ। ਗੁਰਮੁਖੋ, ਪਹਿਲਾਂ ਸੀ ਆਤਮ ਜਿਣੈ, ਨਾਮ ਦਾ ਰੰਗ ਲੱਗ ਗਿਆ, ਮਨ ਜਿੱਤ ਲਿਆ। ਠਾਕੁਰ ਦਾ ਲਫ਼ਜ਼ੀ ਅਰਥ ਹੈ ਪ੍ਰਮਾਤਮਾ। ਇੱਥੇ ਠਾਕੁਰ ਦੇ ਕੱਕੇ ਨੂੰ ਔਂਕੜ ਹੈ, ਇਹਦਾ ਅਰਥ ਹੈ ਸੁਆਮੀ, Waheguru ਜੀ। ਜਿਵੇਂ ਤੂੰ ਠਾਕੁਰ ਤੁਮ ਪੈ ਅਰਦਾਸ ਪੜ੍ਹਦੇ, ਠਾਕੁਰ ਗਾਈਐ, ਇਹਦਾ ਅਰਥ ਹੈ ਪਰਮੇਸ਼ਵਰ ਨੂੰ ਗਾਈਏ, ਪਰਮੇਸ਼ਵਰ ਨੂੰ ਗਾਇਆ ਜਾਂਦਾ। ਕਿਵੇਂ ਗਾਈਏ? ਠਾਕੁਰ ਗਾਈਐ ਆਤਮ ਰੰਗ, ਆਪਣੇ ਅੰਤਰ ਆਤਮੇ ਉਹਦੇ ਪ੍ਰੇਮ ਚ ਭਿੱਜ ਕੇ, ਕੇਵਲ ਵਿਖਾਵੇ ਦਾ ਨਹੀਂ, ਅੰਦਰੋਂ ਪ੍ਰੇਮ ਚ ਭਿੱਜ ਕੇ ਉਹਨੂੰ ਗਾਈਏ। ਠਾਕੁਰ ਗਾਈਐ ਆਤਮ ਰੰਗ ਗਾਇਆ ਜਾਂਦਾ ਹੈ। ਸਰਨੀ ਪਾਵਨ, ਜਿਹੜੇ ਉਸ ਨੂੰ ਗਾ ਕੇ ਪਰਮਾਤਮਾ ਦੀ ਸ਼ਰਨ ਵਿੱਚ ਪੈ ਗਏ। ਨਾਮ ਧਿਆਵਨ, ਉਹ ਪਰਮੇਸ਼ਵਰ ਦੇ ਨਾਮ ਨੂੰ ਧਿਆਉਂਦੇ ਨੇ, ਨਾਮ ਜਪਿਆ ਜਾਂਦਾ। ਠਾਕੁਰ ਗਾਈਐ ਆਤਮ ਰੰਗ, ਸਰਨੀ ਪਾਵਨ ਨਾਮ ਧਿਆਵਨ। ਅੱਗੇ ਮਹਾਰਾਜ ਕਹਿੰਦੇ ਸਹਿਜ ਸਮਾਵਨ ਸੰਗ। ਇੱਥੇ ਬੇਨਤੀ ਜੇ, ਸਹਿਜ ਲਫ਼ਜ਼ ਮੈਂ ਵਰਤ ਦਿੱਤਾ ਹੈ। ਇੱਕ ਤਾਂ ਸਾਡੀ ਪੰਜਾਬੀ ਦੀ ਸ਼ਬਦਾਵਲੀ ਚ ਸਹਿਜ ਦਾ ਅਰਥ ਹੁੰਦਾ ਐਸਤਾ। ਆਪਾਂ ਕਹਿੰਦੇ ਹਾਂ ਸਹਿਜੇ ਸਹਿਜੇ ਤੁਰੋ, ਸਹਿਜੇ ਸਹਿਜੇ ਬੋਲ, ਸਹਿਜ ਸਹਿਜ ਨਾਲ ਰੋਟੀ ਖਾ। ਇਹ ਹੈ ਐਸਤਾ, ਇਹ ਫਿਜ਼ੀਕਲ ਕੰਮ ਹੈ ਸਰੀਰਕ ਤੌਰ ਤੇ। ਉਂਝ ਵੈਸੇ ਸਹਿਜ ਇੱਕ ਉਹ ਅਵਸਥਾ ਹੈ ਜਿੱਥੇ ਪਹੁੰਚੀ ਕੋਈ ਸੁਰਤ ਨੂੰ ਨਾ ਦੁੱਖ, ਨਾ ਸੁੱਖ, ਨਾ ਰੋਗ, ਨਾ ਭੋਗ, ਨਾ ਸੋਗ, ਕੁਛ ਵੀ ਨਹੀਂ ਵਿਆਪਦਾ। ਉਹਨੂੰ ਸਤਿਗੁਰਾਂ ਨੇ ਕਿਹਾ ਗੁਰਮੁਖ ਅੰਤਰ ਸਹਿਜ ਹੈ, ਮਨ ਚੜਿਆ ਦਸਵੇਂ ਆਕਾਸ਼, ਤਿੱਥੈ ਊਂਘ ਨਾ ਭੁੱਖ ਹੈ, ਹਰ ਅੰਮ੍ਰਿਤ ਨਾਮ ਸੁਖਵਾਸ, ਨਾਨਕ ਦੁੱਖ ਸੁੱਖ ਵਿਆਪਤ ਨਹੀਂ, ਜਿੱਥੈ ਆਤਮ ਰਾਮ ਪ੍ਰਗਾਸ। ਇਹ ਹੈ ਸਹਿਜ। ਉਂਝ ਵੈਸੇ ਸਹਿਜ ਦਾ ਲਫ਼ਜ਼ੀ ਅਰਥ ਨਾ ਜੀ ਹੁੰਦਾ ਜਿਹੜਾ ਨਾਲ ਜੰਮਿਆ ਹੈ, ਯਾਦ ਰੱਖਿਓ। ਫਿਰ ਅਰਜ਼ ਹੈ, ਜਦੋਂ ਅਸੀਂ ਸਹਿਜ ਪੜ੍ਹਦੇ ਹਾਂ ਨਾ, ਸੱਸਾ ਹਾਹਾ ਇੱਕ ਪਾਸੇ ਕਰਕੇ, ਕਿਤੇ ਵੀ ਤੁਸੀਂ ਟੀਕੇ ਦੇਖਿਓ ਜਿਨ੍ਹਾਂ ਨੇ ਨਿਰੁਕਤ ਚ ਗਏ, ਜੱਜਾ ਇੱਕ ਪਾਸੇ, ਸਹਿ ਦਾ ਅਰਥ ਨਾਲ, ਜੱਜੇ ਦਾ ਅਰਥ ਜਨਮਿਆ। ਸਹਿਜ ਦਾ ਲਫ਼ਜ਼ੀ ਅਰਥ ਹੈ ਜਿਹੜਾ ਨਾਲ ਜੰਮਿਆ ਹੋਇਆ, ਜਿਹੜਾ ਨਾਲ ਪੈਦਾ ਹੋਇਆ, ਜਿਹਨੇ ਨਾਲ ਰਹਿਣਾ। ਪਰ ਆਪਣੇ ਸਿੱਧੇ ਅਰਥ ਕਿ ਸਰਨੀ ਪਾਵਨ ਨਾਮ ਧਿਆਵਨ ਸਹਿਜ ਸਮਾਵਨ ਸੰਗ, ਇਹ ਰਹਾਉ ਦੇ ਬਚਨ ਨੇ। ਹੁਣ ਅਗਲੀਆਂ ਤੁਕਾਂ ਸਨ ਕਿ ਜਿਹੜਾ ਪਰਮੇਸ਼ਵਰ ਦੇ ਨਾਮ 'ਚ ਭਿੱਜ ਗਿਆ, ਪ੍ਰੇਮ 'ਚ ਭਿੱਜ ਕੇ ਗਾ ਰਿਹਾ। ਅੱਗੇ ਸਤਿਗੁਰੂ ਕਹਿੰਦੇ ਜਨ ਕੇ ਚਰਨ ਵਸਹਿ ਮੇਰਾ ਹੀਅਰੈ। ਜਨ ਦਾ ਅਰਥ ਹੈ ਪ੍ਰਭੂ ਦਾ ਸੇਵਕ, ਪਰਮੇਸ਼ਵਰ ਦਾ ਦਾਸ, ਜਿਹੜਾ ਇਬਾਦਤ ਕਰਦਾ ਹੈ, ਉਸ ਦੇ ਚਰਨ ਮੇਰੇ ਹੀਅਰੈ ਦਾ ਅਰਥ ਹੈ ਹਿਰਦੇ ਵਿੱਚ ਵਸ ਜਾਣ। ਜਨ ਕੇ ਚਰਨ ਵਸਹਿ ਮੇਰਾ ਹੀਅਰੈ, ਮੇਰੇ ਹਿਰਦੇ ਵਿੱਚ ਵਸ ਜਾਣ ਤੇ ਕੀ ਹੋਵੇਗਾ ਜੀ? ਸੰਗ ਪੁਨੀਤਾ ਦੇਹੀ। ਇਹ ਦੋ ਅਰਥ ਹੋਣਗੇ ਜੀ। ਤੁਕ ਇੱਕੋ ਹੈ, ਅੱਧੀ ਤੁਕ ਦੇ ਅਰਥ ਵੱਖਰੇ ਨੇ, ਅੱਧੀ ਦੇ ਵੱਖਰੇ ਨੇ। ਪਹਿਲਾ ਹੈ ਜਨ ਕੇ ਚਰਨ ਵਸਹਿ ਮੇਰਾ ਹੀਅਰੈ, ਪ੍ਰਭੂ ਦੇ ਪ੍ਰੇਮ ਚ ਭਿੱਜੇ ਹੋਏ ਦੇ ਚਰਨ ਮੇਰੇ ਹਿਰਦੇ ਚ ਵਸ ਜਾਣ। ਅੱਗੇ ਹੈ ਸੰਗ ਪੁਨੀਤਾ ਦੇਹੀ, ਸੰਗ ਦੇ ਅਰਥ ਹੋ ਜਾਣਗੇ ਉਹਦੀ ਸੰਗਤ ਕਰਨ ਕਰਕੇ। ਫਿਰ ਸੁਣੋ, ਹਿਰਦੇ 'ਚ ਚਰਨ ਵਸ ਜਾਣ, ਉਹਦੀ ਸੰਗਤ ਕਰਨ ਕਰਕੇ ਸੰਗ ਪੁਨੀਤਾ ਦੇਹੀ, ਜਿਹਨੇ ਆਪਣੇ ਅੰਦਰ ਨੂੰ ਜਿੱਤਿਆ ਹੈ, ਜਿਹੜਾ ਸੱਚੀ ਮੁੱਚੀ ਆਤਮਿਕ ਜੇਤੂ ਸੂਰਮਾ ਹੈ, ਉਹਦੇ ਜਦੋਂ ਸੰਗਤ ਮਿਲ ਗਈ, ਜਿੰਨਾ ਉਹਦਾ ਅੰਦਰ ਪਵਿੱਤਰ ਹੈ, ਉਹਦੀ ਸੰਗਤ ਕਰਨ ਦੇ ਨਾਲ ਮੇਰੀ ਦੇਹੀ ਵੀ ਪਵਿੱਤਰ ਹੋ ਜਾਏਗੀ, ਮੈਲ ਨਿਕਲ ਜਾਏਗੀ। ਸੰਗ ਪੁਨੀਤਾ ਦੇਹੀ। ਅੱਗੇ ਮਹਾਰਾਜ ਕਹਿੰਦੇ ਜਨ ਕੀ ਧੂਰ, ਉਸ ਸੇਵਕ ਦੇ ਚਰਨਾਂ ਦੀ ਧੂੜ ਮੈਨੂੰ ਬਖਸ਼ ਦਿਓ। ਜਨ ਕੀ ਧੂਰ ਦੇਹੋ ਕਿਰਪਾ ਨਿਧ। ਇਹ ਸ਼ਬਦ ਕਿਰਪਾ ਨਿਧ ਅਰਥ ਹੈ ਕਿਰਪਾ ਦੇ ਖਜ਼ਾਨੇ, ਨਾਨਕ ਕੈ ਸੁਖ ਇਹੀ। ਮੇਰੇ ਵਾਸਤੇ ਸਭ ਤੋਂ ਵੱਡਾ ਸੁੱਖ ਇਹ ਹੈ, Waheguru ਜੀ ਮੈਨੂੰ ਉਸ ਗੁਰਮੁਖ ਆਤਮਿਕ ਜੇਤੂ ਸੂਰਮੇ ਦੇ ਚਰਨਾਂ ਦੀ ਧੂੜ ਦੇ ਦਿਓ ਜਿਹੜਾ ਤੁਹਾਡੇ ਨਾਮ ਦੇ ਵਿੱਚ ਭਿੱਜਾ ਹੋਇਆ। ਇਹ ਸੀ ਜੀ ਅੱਜ ਜੋ ਭਾਈ ਸਾਹਿਬ ਨੇ ਕੀਰਤਨ ਕੀਤਾ, ਕਿਉਂਕਿ ਪਹਿਲਾ ਫਰਜ਼ ਸੀ ਸ਼ਬਦ ਦੀ ਕਥਾ। ਤੇ ਮੈਂ ਥਾਂ ਥਾਂ ਤੇ ਕਹਿਣਾ, ਵੇਖੋ ਕੋਈ ਬੰਦਾ ਮੁਕੰਮਲ ਨਹੀਂ ਹੁੰਦਾ। ਸਿੰਘ ਸਾਹਿਬ ਗਿਆਨੀ ਮਲਕੀਤ ਸਿੰਘ ਸਾਡੇ ਚ ਆਏ ਨੇ, ਹੈੱਡ ਗ੍ਰੰਥੀ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ। ਮੈਂ ਅਕਸਰ ਇੱਕ ਬੇਨਤੀ ਕਰਨਾ ਹੁੰਦਾ ਕਿ ਜਦੋਂ ਆਪਾਂ ਗੁਰਬਾਣੀ ਦਾ ਅਭਿਆਸ ਕਰਾਂਗੇ ਨੀ ਜੀ, ਇੱਕ ਵਾਰੀ ਚੇਟਕ ਲੱਗਣ ਦੀ ਦੇਰ ਹੈ। ਹੈ ਤਾਂ ਚਲੋ ਉਦਾਹਰਨ ਬੜੀ ਹੋਰ ਤਰ੍ਹਾਂ ਦੀ ਗੁਰਬਾਣੀ 'ਚ ਵਰਤੀਆਂ ਨੇ। ਇੱਕ ਵਾਰੀ ਅਮਲੀ ਨੂੰ ਚਾਟ ਲੱਗ ਜਾਏ ਨਾ ਜੀ, ਅਮਲ ਕਿਸੇ ਨੂੰ ਲੱਗ ਜਾਏ, ਸਭ ਆਪਾਂ ਸਾਰੇ ਕਹਿੰਦੇ ਕਿ ਚਿੱਟੇ ਨਾਲ, ਅਮਲ ਨਾਲ। ਤੇ ਮੈਂ ਇੱਕ ਬੇਨਤੀ ਕਰਾਂ, ਇਕੱਲਾ ਪੰਜਾਬ ਨਹੀਂ, ਮੈਂ ਪੂਰੇ ਭਾਰਤ 'ਚ ਜਾਣਾ, ਮੈਂ ਅਰਬ 'ਚ ਗਿਆ, ਯੂਰਪ 'ਚ ਗਿਆ, ਇਹ ਬਿਮਾਰੀ ਇਕੱਲੇ ਇੱਕ ਖਿੱਤੇ ਦੀ ਨਹੀਂ, ਇਹ ਪੂਰੇ ਵਰਲਡ ਦੇ ਵਿੱਚ ਬਿਮਾਰੀ ਫੈਲੀ ਹੋਈ ਹੈ। ਇੱਥੇ ਘੱਟ ਹੈ ਜੀ ਕੋਈ? ਜੇ ਝਾਤੀ ਮਾਰ ਕੇ ਦੇਖੋ, ਆਪਾਂ ਜੇ ਰੌਲਾ ਨਾ ਪਾਈਏ, ਇੱਥੇ ਘੱਟ ਨਹੀਂ, ਇਹ ਪੂਰੀ ਮਾਨਵਤਾ ਦੀ ਤਰਾਸਦੀ ਹੈ। ਹਰ ਥਾਂ ਤੇ ਤੁਹਾਨੂੰ ਨਸ਼ੇੜੀ ਮਿਲਣਗੇ, ਉਹਨਾਂ ਦੇ ਤਰੀਕੇ ਵੱਖਰੇ ਆ। ਮੈਂ ਸਿਰਫ ਇੱਕ ਬੇਨਤੀ ਕਰਾਂਗਾ ਕਿ ਉਦਾਹਰਨ ਸਾਦੀ, ਜੇ ਮੰਨ ਲਓ ਇੱਕ ਬੰਦੇ ਨੂੰ ਨਸ਼ਾ ਲੱਗ ਜਾਏ, ਉਹ ਰਿਸ਼ਤੇ ਭੁੱਲ ਜਾਂਦਾ ਹੈ। ਮਾਂ ਬਾਪ, ਭੈਣ ਭਰਾ, ਪੁੱਤਰ ਧੀਆਂ, ਇੱਥੋਂ ਤੱਕ ਜੰਮਣ ਵਾਲੀ ਮਾਂ ਬਾਪ ਨੂੰ ਵੀ ਤਸੀਹੇ ਦੇ ਕੇ ਪੈਸੇ ਖੋਹ ਕੇ ਨਸ਼ਾ ਕਰਦਾ ਹੈ। ਗੁਰਮੁਖੋ, ਕਦੀ ਗੁਰਬਾਣੀ ਨੂੰ ਦਿਲੋਂ ਮੁਹੱਬਤ ਕਰੀਏ। ਜਿਸ ਦਿਨ ਸ਼ਬਦ ਅਭਿਆਸ ਦੇ ਅੰਦਰ ਚੇਟਕ ਲੱਗ ਗਈ ਨਾ, ਸਾਰੀ ਦੁਨੀਆ ਇੱਕ ਪਾਸੇ ਹੋ ਜਾਏ, ਅੰਦਰ ਦਾ ਰਸ ਕੋਈ ਵੀ ਖੋਹ ਨਹੀਂ ਸਕੇਗਾ। ਪਰ ਇਹ ਚੇਟਕ ਲੱਗੇਗੀ ਅਭਿਆਸ ਨਾਲ। ਮੇਰੀ ਫਿਰ ਬੇਨਤੀ, ਤੁਸੀਂ ਬੜੇ ਸੂਝਵਾਨ ਬੈਠੇ ਹੋ, ਜਿਸ ਬੰਦੇ ਨੇ ਸਵੇਰੇ ਉੱਠ ਕੇ ਜਪਜੀ ਸਾਹਿਬ ਵੀ ਨਹੀਂ ਪੜ੍ਹਿਆ ਹੋਵੇ ਗੁਰਮੁਖੋ, ਨੈਗੇਟਿਵ ਨਾ ਲਿਓ, ਜਿਹਨੇ ਕਦੀ 10 ਮਿੰਟ ਬਹਿ ਕੇ 24 ਘੰਟਿਆਂ 'ਚ Waheguru ਵੀ ਨਹੀਂ ਜਪਿਆ, ਉਹ ਬੰਦਾ ਰੂਹਾਨੀਅਤ ਦੀ ਵਿਆਖਿਆ ਕਰਨ ਤੁਰ ਪੈਂਦਾ। ਫਿਰ ਉਹ ਕਹਿੰਦਾ ਕੁਝ ਨਹੀਂ, ਕੁਝ ਨਹੀਂ। ਮੈਂ ਆਪ ਨੂੰ ਬੇਨਤੀ ਕਰਾਂ, ਇਹ ਸੀ ਸ਼ਬਦ। ਦੂਸਰੀ ਗੱਲ, ਮੈਂ 5-7 ਮਿੰਟ ਲਾ ਲਾਂਗਾ ਬਸ। ਦੂਜੀ ਗੱਲ, ਉਸ ਦਿਨ ਮੈਂ ਅਰਜ਼ ਕੀਤੀ ਸੀ, ਇੱਕ ਹੈ ਹੋਲੀ ਤੇ ਦੂਜਾ ਹੋਲਾ ਮਹੱਲਾ। ਇਹ ਸਤਿਗੁਰਾਂ ਨੇ ਜਦੋਂ ਸ਼ੁਰੂ ਕੀਤਾ, ਜਿਹੜੀ ਮੈਂ ਐਤਵਾਰ ਸੋਮਵਾਰ ਉਸ ਦਿਨ ਕਥਾ ਕੀਤੀ ਕਿ ਹੋਲੀ ਦਾ ਸੰਬੰਧ ਹੋਲੇ ਨਾਲ ਅਰਥ ਕਿਹਨਾਂ ਕਰੀਏ। ਮੈਨੂੰ ਪਤਾ ਸਾਡੇ ਕਿਹਾ ਜਾਂਦਾ ਹੈ, ਗੁਰੂ ਸਾਹਿਬ ਨੇ ਕਿਹਾ ਦੂਜਿਆਂ ਦੀ ਹੋਲੀ ਸਾਡਾ ਹੋਲਾ। ਮੈਂ ਉਸ ਦਿਨ ਕਿਹਾ ਸੀ ਇਹ ਹੋਲੀ ਸ਼ਬਦ ਦਾ ਪੁਲਿੰਗ ਨਹੀਂ ਹੋਲਾ, ਇਹ ਅਰਬੀ ਸ਼ਬਦ ਹੈ ਹੋਲਾ ਮਹੱਲਾ। ਇਹਦੇ ਲਫ਼ਜ਼ੀ ਅਰਥ, ਹੋਲੇ ਦਾ ਅਰਥ ਹੈ ਹਮਲਾ। ਮੈਂ ਉਸ ਦਿਨ ਅਰਥ ਕਰ ਚੁੱਕਾ, ਮਹੱਲੇ ਦਾ ਅਰਥ ਹੈ ਥਾਂ, ਟਿਕਾਣਾ। ਹੋਲੇ ਮਹੱਲੇ ਦਾ ਅਰਥ ਹੈ ਹਮਲਾ ਅਤੇ ਹਮਲੇ ਦੀ ਥਾਂ। ਫਿਰ ਸਵਾਲ ਉੱਠੇਗਾ ਜੀ ਇਹ ਅਰਥ ਕਿਵੇਂ ਬਣ ਗਏ? ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਵੇਲੇ ਉਸ ਦਿਨ ਮੈਂ ਕਿਹਾ ਸੀ, ਜਿਹੜੀ ਹੋਲੇ ਮਹੱਲੇ ਦੀ ਅੱਜ ਸੂਰਤ ਬਣ ਚੁੱਕੀ ਹੈ, ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਸ਼ੁਰੂ ਕੀਤਾ ਹੋਲਾ ਮਹੱਲਾ ਦਿਨ ਇਸ ਤਰ੍ਹਾਂ ਨਹੀਂ ਸੀ। ਸਤਿਗੁਰਾਂ ਨੇ ਹੁਕਮਨਾਮੇ ਭੇਜੇ ਤੇ ਸੰਗਤਾਂ ਇਕੱਠੀਆਂ ਕਰਕੇ ਆਈਆਂ। ਗੁਰਮੁਖੋ, ਇਹ ਹੋਲੇ ਮਹੱਲੇ ਦਾ ਜਿਹੜਾ ਦਿਨ ਹੈ, ਪੁਰਬ ਹੈ, ਜਾਂ ਇਹਨੂੰ ਅੱਜ ਤਿਉਹਾਰ ਸ਼ਬਦ ਵਰਤ ਲਓ, ਇਹ ਹੋਲੇ ਮਹੱਲੇ ਦਾ ਦੀਵਾਨ ਪੂਰਾ ਇੱਕ ਹਫ਼ਤਾ ਚੱਲਦਾ ਹੁੰਦਾ ਸੀ ਜੀ। ਡਾਕਟਰ ਰਤਨ ਸਿੰਘ ਜੱਗੀ ਲਿਖਦਾ, ਇੱਕ ਹਫ਼ਤਾ ਦੀਵਾਨ ਚੱਲਦਾ। ਉਹ ਦੀਵਾਨ ਇਹ ਨਹੀਂ ਸੀ ਕਿ ਜਿਵੇਂ ਅੱਜ ਕੱਲ੍ਹ ਕੋਈ ਡਿਸਿਪਲਨ ਨਹੀਂ, ਜਿਵੇਂ ਮਰਜ਼ੀ ਕਰੀ ਜਾਂਦਾ। ਪਿਛਲੇ ਦਿਨੀ ਮੈਂ ਰਾਤ ਵੀ ਅਰਜ਼ ਕੀਤੀ, ਕਿੰਨਾ ਕੁ ਦੇਖੋ ਨੌਜਵਾਨ ਬੱਚੇ ਨੇ ਸਿਰਫ ਰੋਕੇ ਹੀ ਤੇ ਕਿੱਥੋਂ ਤੱਕ ਉਹਨੂੰ ਕੋਹ ਕੇ ਮਾਰ ਦਿੱਤਾ। ਉਸ ਵਕਤ ਜਿਹੜਾ ਹਫ਼ਤਾ ਦੀਵਾਨ ਚੱਲਦਾ ਸੀ, ਉਸ ਵਿੱਚ ਅੰਮ੍ਰਿਤ ਵੇਲੇ ਨਾਮ Simran ਅਭਿਆਸ, ਬਾਣੀ ਦਾ ਪਾਠ, ਉਸ ਤੋਂ ਬਾਅਦ ਆਸਾ ਕੀ ਵਾਰ ਦਾ ਕੀਰਤਨ ਹੁੰਦਾ ਸੀ ਤੇ ਹੋਲੇ ਮਹੱਲੇ ਤੇ ਆਈ ਸੰਗਤ ਸਾਰੀ ਦੀ ਸਾਰੀ ਆਸਾ ਕੀ ਵਾਰ ਦੇ ਕੀਰਤਨ ਵਿੱਚ ਹਜ਼ੂਰ ਆਪ ਬੈਠਦੇ ਹੁੰਦੇ ਸਨ। ਅੰਮ੍ਰਿਤ ਵੇਲੇ ਦਾ ਕੀਰਤਨ ਹੋਣਾ। ਅਰਜ਼ ਹੈ, ਉਸ ਤੋਂ ਬਾਅਦ ਅਸੀਂ ਦੇਖਨੇ ਹਾਂ ਕਿ ਸਤਿਗੁਰਾਂ ਨੇ ਦਿਨੇ ਫਿਰ ਹੋਲੇ ਮਹੱਲੇ ਦੇ ਦੀਵਾਨ ਤੋਂ ਜਦੋਂ ਦਿਨ ਚੜ੍ਹ ਜਾਂਦਾ ਸੀ, ਢਾਡੀ ਵਾਰਾਂ ਹੋਣੀਆਂ, ਕਵੀ ਆਉਣੇ। ਗੁਰਮੁਖੋ, ਉਸ ਵਕਤ ਸੱਚ ਇਹ ਵੇ ਕਿ ਹੋਲੇ ਮਹੱਲੇ ਨੂੰ ਫਿਰ ਮਹਾਰਾਜ ਇੱਕ ਜਿਹਨੂੰ ਮਹੱਲਾ ਆਪਾਂ ਕਹਿ ਰਹੇ ਹਾਂ, ਉਂਝ ਅਸੀਂ ਮਹੱਲੇ ਦਾ ਅਰਥ ਨਗਰ ਕੀਰਤਨ ਵੀ ਕਹਿੰਦੇ, ਮਹੱਲਾ ਕੱਢਿਆ ਕਿ ਨਹੀਂ। ਮਹੱਲੇ ਦਾ ਅਰਥ ਥਾਂ, ਇੱਕ ਥਾਂ ਨਿਰਧਾਰਤ ਕਰਦੇ ਸਨ। ਤੇ ਕਿਹਾ ਜਾਂਦਾ ਹੈ ਦੋ ਦੋ ਫੌਜਾਂ, ਦੋ ਹਿੱਸਾ ਸਿੰਘ ਵੰਡੇ ਜਾਂਦੇ ਸਨ। ਇੱਕ ਦੇ ਚਿੱਟੇ ਰੰਗ ਦੇ ਬਸਤਰ ਹੁੰਦੇ ਸਨ, ਇੱਕ ਦੇ ਕੇਸਰੀ ਬਸੰਤੀ। ਇੱਕ ਜਗ੍ਹਾ ਮਹਾਰਾਜ ਨੇ ਨਿਰਧਾਰਤ ਕਰਕੇ ਕਹਿਣਾ, ਇੱਕ ਜਥਾ ਹਮਲਾ ਕਰੇਗਾ। ਇਸ ਨੂੰ ਨਕਲੀ ਲੜਾਈ ਕਹਿ ਲਓ, ਮਸਨੂਈ ਲੜਾਈ ਕਹਿ ਲਓ। ਭਾਈ ਕਾਹਨ ਸਿੰਘ ਲਿਖਦਾ, ਗੁਰੂ ਜੀ ਨੇ ਯੁੱਧ ਵਿੱਦਿਆ ਦੇ ਅਭਿਆਸ ਨੂੰ ਨਿੱਤ ਰਵਾਂ ਰੱਖਣ ਲਈ, ਉਹਨਾਂ ਨੇ ਇਹ ਨਹੀਂ ਜ਼ਿਕਰ ਕੀਤਾ ਕਿ ਆ ਬਾਹਰ ਮੁਖੀ ਰੰਗ ਸੱਟਣ ਵਾਲਾ, ਕਹਿਣ ਲੱਗੇ ਯੁੱਧ ਵਿੱਦਿਆ ਦੇ ਅਭਿਆਸ ਨੂੰ ਨਿਤ ਨਵਾਂ ਰੱਖਣ ਲਈ ਗੁਰੂ ਗੋਬਿੰਦ ਸਿੰਘ ਜੀ ਨੇ ਚੇਤ ਵਦੀ ਏਕਮ ਨੂੰ ਹੋਲੇ ਮਹੱਲੇ ਦਾ ਤਿਉਹਾਰ ਸ਼ੁਰੂ ਕੀਤਾ ਸੀ। ਉਹ ਜਦੋਂ ਹਮਲਾ ਕਰਦੇ ਸਨ, ਇੱਕ ਜਥਾ ਹਮਲਾ ਕਰ ਰਿਹਾ ਹੈ, ਦੂਜਾ ਉਹਨੂੰ ਰੋਕ ਰਿਹਾ ਹੈ, ਬਿਲਕੁਲ ਜਿਵੇਂ ਜੰਗੀ ਅਭਿਆਸ ਕਹਿ ਲਓ। ਤੇ ਜਿਹੜਾ ਜਥਾ ਤਾਕਤਵਰ ਉਸ ਥਾਂ ਤੇ ਕਬਜ਼ਾ ਕਰ ਜਾਂਦਾ ਸੀ, ਦੂਜੇ ਨੂੰ ਹਰਾ ਜਾਂਦਾ ਸੀ। ਤੇ ਗੁਰਮੁਖੋ ਰੋਜ਼ਾਨਾ ਹੁੰਦਾ ਸੀ, ਇੱਕ ਦਿਨ ਨਹੀਂ। ਆਪਾਂ ਤਾਂ ਹੁਣ ਇੱਕ ਦਿਨ ਕਰਨੇ ਮਹੱਲਾ, ਅਖੀਰ ਵਾਲੇ ਦਿਨ ਮਹੱਲਾ ਨਿਕਲੇਗਾ। ਮੈਂ ਕਿਸੇ ਤੇ ਜਥੇਬੰਦੀ ਤੇ ਤਰਕ ਨਹੀਂ ਕਰਦਾ, ਸਾਰੇ ਚੰਗੇ ਨੇ ਜੀ ਅੱਜ ਤਾਂ। ਉਸ ਵਕਤ ਤੋਂ ਰੋਜ਼ ਹੁੰਦਾ ਸੀ, ਇੱਕ ਹਮਲਾ ਕਰਦਾ ਸੀ, ਦੂਜਾ ਹਮਲੇ ਨੂੰ ਰੋਕਦਾ ਸੀ। ਜਿੱਦਣ ਮਹੱਲੇ ਵਾਲੇ ਦੀਵਾਨ ਦੀ ਸਮਾਪਤੀ ਹੁੰਦੀ ਸੀ, ਜਿਹੜੇ ਜਥੇ ਜਿੱਤ ਜਾਂਦੇ ਸਨ, ਉਹ ਭਰੇ ਦੀਵਾਨ ਦੇ ਵਿੱਚ ਸਰਪਾਉ ਦਿੱਤੇ ਜਾਂਦੇ ਸਨ। ਇਹ ਸੀ ਹੋਲਾ ਮਹੱਲਾ। ਮੈਂ ਆਪ ਨੂੰ ਥੋੜੀ ਸਿਰਫ ਇੱਕ ਬੇਨਤੀ ਹੋਰ ਕਰ ਦਿਆਂ। ਭਾਈ ਸਾਹਿਬ ਭਾਈ ਨੰਦ ਲਾਲ, ਉਦੋਂ ਮੈਂ ਕਿਹਾ ਹੋਲੀ, ਅੱਜ ਚਲੋ ਸਿੰਘ ਰੰਗ ਵੀ ਸੁੱਟਦੇ ਆ, ਹਜੂਰ ਸਾਹਿਬ ਵੀ ਜੀ, ਅਨੰਦਪੁਰ ਸਾਹਿਬ ਵੀ ਜੀ। ਉਂਝ ਜੇ ਗੁਰੂ ਗ੍ਰੰਥ ਸਾਹਿਬ ਜੀ ਦੇ ਰੰਗ ਦੀ ਗੱਲ ਕਰੋ ਨਾ, ਸਤਿਗੁਰੂ ਸਭ ਤੋਂ ਵੱਧ ਜ਼ੋਰ ਦਿੰਦੇ ਨੇ ਅੰਦਰ ਨੂੰ ਰੰਗਣ ਦਾ। ਅਸੀਂ ਪਾਠ ਕਰਨੇ ਆ, ਮਹਾਰਾਜ ਦਾ ਇੱਕ ਸ਼ਬਦ ਹੈ, ਕਾਇਆ ਰੰਗਣ ਜੇ ਥੀਐ ਪਿਆਰੇ ਪਾਈਐ ਨਾਉ ਮਜੀਠ, ਰੰਗਣ ਵਾਲਾ ਜੇ ਰੰਗੈ ਸਾਹਿਬ ਐਸਾ ਰੰਗ ਮਜੀਠ। ਜਿਨ ਕੇ ਚੋਲੇ ਰਤੜੇ ਪਿਆਰੇ ਕੰਤ ਤਿਨਾ ਕੈ ਪਾਸ, ਧੂੜ ਤਿਨਾ ਕੀ ਜੇ ਮਿਲੈ ਜੀ ਕਹੁ ਨਾਨਕ ਕੀ ਅਰਦਾਸ। ਮਹਾਰਾਜ ਨੇ ਕਿਹਾ, ਇਹ ਮਨ ਸੁੰਦਰ ਆਪਣਾ ਹਰ ਨਾਮ ਮਜੀਠੈ ਰੰਗ ਰੀ। ਗੁਰਬਾਣੀ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਰੂਹਾਨੀਅਤ ਰੰਗ ਮੰਨਿਆ, ਉਹ ਲਾਲ ਰੰਗ ਨੂੰ ਮੰਨਿਆ। ਦੇਖੋ, ਨਾ ਮੈਲਾ ਨਾ ਧੁੰਦਲਾ, ਨਾ ਭਗਵਾ ਨਾ ਕੱਚ, ਨਾਨਕ ਲਾਲੋ ਲਾਲ ਹੈ ਸੱਚੇ ਰਤਾ ਸੱਚ। ਲਾਲ ਰੰਗ ਤਿਸ ਕੋ ਲੱਗਾ ਜਿਸ ਕੈ ਵਡਭਾਗਾ, ਮੈਲਾ ਕਦੇ ਨਾ ਹੋਵੀ ਨ ਲਾਗੈ ਦਾਗਾ। ਸਤਿਗੁਰੂ ਨੇ ਹੋਲੀ ਦਾ ਸੰਬੰਧ ਵੀ ਲਾਲ ਰੰਗ ਨਾਲ ਬਣਾਇਆ। ਹੋਲੀ ਕੀਨੀ ਸੰਤ ਸੇਵ ਰੰਗ ਲਾਗਾ ਅਤ ਲਾਲ ਦੇਵ। ਫਿਰ ਸੁਣਿਓ, ਮੈਂ ਤਾਂ ਕਿਹਾ ਵੀ ਲਾਲ ਰੰਗ ਗੁਰਬਾਣੀ ਵਿੱਚ ਰੂਹਾਨੀਅਤ ਦਾ ਸ਼ਿਖਰ ਹੈ, ਸੂਹਾ ਰੰਗ ਨਹੀਂ, ਮੈਂ ਲਾਲ ਕਹਿ ਰਿਹਾ। ਇਸੇ ਕਰਕੇ ਬੰਦਗੀ ਕਰਨ ਵਾਲੇ ਦੇ ਚਿਹਰੇ ਤੇ ਜਦੋਂ ਲਾਲੀ ਡਲਕਦੀ ਏ, ਉਹਨੂੰ ਵੀ ਪੁੱਛਿਆ ਜਾਂਦਾ, ਕਵਣ ਬਨੀ ਰੀ ਤੇਰੀ ਲਾਲੀ, ਕਵਣ ਰੰਗ ਤੂੰ ਭਈ ਗੁਲਾਲੀ। ਪਰ ਮੈਂ ਇੱਕ ਬੇਨਤੀ ਕਰਾਂ ਭਾਈ ਸਾਹਿਬ ਜੀ ਦੀ, ਨੰਦ ਲਾਲ ਸਾਹਿਬ ਜੀ ਇੱਕ ਗਜ਼ਲ ਹੈ ਹੋਲੀ ਦੇ ਸੰਬੰਧ ਵਿੱਚ। ਬਸ ਇਹ ਕਹਿ ਕੇ ਮੈਨੂੰ ਪਤਾ ਵੀ ਤਿਆਰੀ ਕਰਨੀ ਹੈਗਾ, ਮੈਂ ਸਮਾਪਤੀ ਕਰਨ ਲੱਗਾ। ਉਸ ਵਿੱਚ ਦੋ ਸ਼ੇਅਰ ਨੇ। ਗੁਰੂ ਗੋਬਿੰਦ ਸਿੰਘ ਜੀ ਦੇ ਹੱਥ 'ਚ ਪਿਚਕਾਰੀ, ਪਰ ਉਹਦੇ ਅਰਥ ਰੂਹਾਨੀਅਤ ਕਰੀਏ ਆਪਾਂ, ਬਾਹਰ ਮੁਖੀ ਨਹੀਂ। ਭਾਈ ਨੰਦ ਲਾਲ ਸਾਹਿਬ ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨਾਂ ਦੇ ਹੱਥ ਵਿੱਚ ਪਿਚਕਾਰੀ ਹੈ ਤੇ ਉਹ ਪਿਚਕਾਰੀ ਜਿਹੜੀ ਹੈ ਕੇਸਰੀ ਰੰਗ ਦੇ ਵਿੱਚ ਭਰੀ ਹੋਈ ਹੈ, ਉਹ ਸੱਚੀ ਮੁੱਚੀ ਜ਼ਾਫਰਾਨੀ ਰੰਗ ਦੀ ਹੈ। ਉੱਥੇ ਸ਼ਬਦ ਹੈ, ਸੁਣਿਓ ਗੁਰਮੁਖੋ, ਜ਼ਹ ਪਿਚਕਾਰੀਏ ਪੁਰ ਜ਼ਾਫਰਾਨੀ, ਜ਼ਹ ਦਾ ਅਰਥ ਹੈ ਵਾਹ। ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਹੱਥ ਵਿੱਚ ਪਿਚਕਾਰੀ ਹੈ ਜ਼ਾਫਰੀ ਰੰਗ ਦੀ, ਕੇਸਰੀ ਰੰਗ ਦੀ। ਜ਼ਹ ਪਿਚਕਾਰੀਏ ਪੁਰ ਜ਼ਾਫਰਾਨੀ ਕਿ ਹਰ ਬੇਰੰਗ ਰਾ ਖੁਸ਼ ਰੰਗੋ ਬੂ ਕਰਦ। ਥੋੜੇ ਜਿਹਾ ਅਰਥ ਸੁਣਿਓ ਕਿ ਹਰ ਬੇਰੰਗ ਰਾ ਖੁਸ਼ ਰੰਗੋ ਬੂ ਕਰਦ। ਹਰ ਉਹ ਬੰਦਾ ਜਿਹਦਾ ਮਨ ਬੇਰੰਗ ਹੈ, ਨਾਮ ਤੋਂ ਕੋਰਾ ਹੈ, ਗੁਰੂ ਗੋਬਿੰਦ ਸਿੰਘ ਜੀ ਦੀ ਰਹਿਮਤ ਦੀ ਪਿਚਕਾਰੀ ਬੇਰੰਗਿਆਂ ਨੂੰ ਨਾਮ ਵਿੱਚ ਰੰਗ ਦਿੰਦੀ ਹੈ। ਤੇ ਜਿਹਦੇ ਉੱਤੇ ਗੁਰੂ ਗੋਬਿੰਦ ਸਿੰਘ ਜੀ ਦੀ ਰੂਹਾਨੀਅਤ ਦੇ ਰੰਗ ਦੇ ਤੁਬਕੇ ਪੈ ਜਾਣ, ਸੱਚ ਵੇ ਉਹਦੇ ਅੰਦਰੋਂ ਨਾਮ ਦੀ ਸੁਗੰਧੀ ਆਉਣ ਲੱਗ ਪੈਂਦੀ। ਦੇਖੋ ਉਸ ਵਕਤ ਭਾਈ ਨੰਦ ਲਾਲ ਸਾਹਿਬ ਵਰਗਾ ਕਿਹੜਾ ਹੋਵੇਗਾ ਜਿਹੜਾ ਉਹਨਾਂ ਦਾ ਸਮਕਾਲੀ ਏ। ਕਹਿੰਦੇ ਨੇ ਜ਼ਹ ਪਿਚਕਾਰੀਏ ਪੁਰ ਜ਼ਾਫਰਾਨੀ ਕੇ ਹਰ ਬੇਰੰਗ ਰਾ ਖੁਸ਼ ਰੰਗੋ ਬੂ ਕਰਦ। ਅਗਲੀ ਇੱਕ ਹੋਰ ਬੇਨਤੀ, ਉਹ ਕਹਿੰਦੇ ਗੁਲਾਲ ਅਫਸਾਨੀਆਂ ਅਜ਼ ਦਸਤੇ ਮੁਬਾਰਕ। ਦੋ ਤਰ੍ਹਾਂ ਦਾ ਰੰਗ ਪਾਉਂਦੇ ਨੇ, ਇੱਕ ਲਿਕਵਿਡ ਘੋਲ ਕੇ ਤੇ ਇੱਕ ਸੁੱਕਾ। ਭਾਈ ਜੀ ਕਹਿੰਦੇ ਆ, ਭਾਈ ਗੁਰਦਾਸ ਸਾਹਿਬ ਕਹਿੰਦੇ, ਭਾਈ ਨੰਦ ਲਾਲ ਸਿੰਘ ਨੇ, ਗੁਰੂ ਗੋਬਿੰਦ ਸਿੰਘ ਨੇ ਹੱਥ 'ਚ ਗੁਲਾਲ ਪਕੜਿਆ, ਜੋ ਆਪਣੀ ਮੁੱਠੀ ਖੋਲੀ, ਅਸਮਾਨ ਤੋਂ ਜ਼ਮੀਨ ਤੱਕ ਸਭ ਕੁਝ ਨਾਮ ਵਿੱਚ ਰੱਖ ਦਿੱਤਾ ਹੈ। ਗੁਲਾਲ ਅਫਸਾਨੀਆਂ ਅਜ਼ ਦਸਤੇ ਮੁਬਾਰਕ, ਜ਼ਮੀਨੋਂ ਆਸਮਾਂ ਰਾ ਸੁਰਖਰੂ ਕਰਦ। ਸਤਿਗੁਰਾਂ ਨੇ ਜੰਗੀ ਵਿੱਦਿਆ ਦੇ ਅਭਿਆਸ ਲਈ ਸ਼ੁਰੂ ਕੀਤਾ। ਮੈਂ ਸਿਰਫ